ਤੋੜ ਕੇ ਗੂੜੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ। ਤੋੜ ਕੇ ਗੂੜੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ, ਲੈ ਗਏ ਰੌਣਕਾਂ ਗਮਾਂ ਦੇ ਨਾਲ।
ਜੇਤੂ ਖੇਡੂਗੀ ਬਈ ਉਹਦੇ ਨਾਲ।
ਬਲਾਚੌਰੀਆ ਰਾਣਾ ਪੁੱਜਿਆ ਹੋਇਆ ਹੈ। ਲੈ ਵੀ ਰੁਪਿੰਦਰ ਬਾਈ, ਰਾਣਾ ਯਾਰਾਂ ਦਾ ਯਾਰ ਹੈ, ਜਿੱਥੇ ਖੜ ਜਾਂਦਾ ਹੈ ਤੇ ਫੱਟੇ ਤੇ।
ਸੁੱਖ ਘੋਲੀਏ ਵਾਲਾ ਇੱਕ ਦਿਨ ਦੀ ਸਪੈਸ਼ਲ ਆਪਾਂ ਇੰਟਰੋਡਿਊਸ ਕਰਵਾਵਾਂਗੇ, ਕਿਉਂਕਿ ਉਸ ਪਰਿਵਾਰ ਦੇ ਵਿੱਚੋਂ ਆਇਆ ਰਾਣਾ ਬਲਾਚੌਰੀਆ।
ਬਲਾਚੌਰੀਆ ਰਾਣਾ ਪੁੱਜਿਆ ਹੋਇਆ ਹੈ। ਲੈ ਵੀ ਰੁਪਿੰਦਰ ਬਾਈ, ਰਾਣਾ ਯਾਰਾਂ ਦਾ ਯਾਰ ਹੈ, ਜਿੱਥੇ ਖੜ ਜਾਂਦਾ ਹੈ ਤੇ ਫੱਟੇ ਤੇ।
ਸੁੱਖ ਘੋਲੀਏ ਵਾਲਾ ਇੱਕ ਦਿਨ ਦੀ ਸਪੈਸ਼ਲ ਆਪਾਂ ਇੰਟਰੋਡਿਊਸ ਕਰਵਾਵਾਂਗੇ, ਕਿਉਂਕਿ ਉਸ ਪਰਿਵਾਰ ਦੇ ਵਿੱਚੋਂ ਆਇਆ ਰਾਣਾ ਬਲਾਚੌਰੀਆ, ਜਿਸ ਪਰਿਵਾਰ ਦੇ ਮੇਰੇ ਵੀਰੋ ਰਾਜੇ ਮਹਾਰਾਜੇ ਹੋਏ ਐ ਔਰ ਗੁਰੂ ਸਾਹਿਬ ਦੇ ਨਾਲ ਜਿਨ੍ਹਾਂ ਨੂੰ ਸਮਾਂ ਬਤੀਤ ਕਰਨ ਦਾ ਜਿਹੜਾ ਸਮਾਂ ਮਿਲਿਆ ਹੈ। ਔਰ ਰਾਣੇ ਦੇ ਘਰ ਦੇ ਵਿੱਚ ਸੌ ਸਾਖੀ ਗੁਰੂ ਮਹਾਰਾਜ ਨੇ ਲਿਖੀ ਸੀਗੀ, ਤੇਰਾਂ ਮਹੀਨੇ ਤੇਰਾਂ ਦਿਨ ਔਰ ਤੇਰਾਂ ਪਲ ਮੇਰੇ ਵੀਰੋ ਰਾਣੇ ਦੇ ਜਿਹੜੇ ਘਰੇ ਉਹ ਗੁਜ਼ਾਰੇ ਐ, ਔਰ ਉਸ ਘਰ ਦੇ ਵੀ ਮੈਨੂੰ ਵੀਡੀਓ ਕਾਲ ਦੇ ਜ਼ਰੀਏ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ।
ਰਾਣਾ ਬਲਾਚੌਰ ਦੀ ਅਸੀਂ ਗੱਲ ਕਰਦੇ ਹਾਂ ਤਾਂ ਇਹ ਅ, ਗੱਲ ਚੱਲ ਰਹੀ ਹੈ ਕਿ ਰਾਣਾ ਬਲਾਚੌਰ ਦੀ ਮੌਤ ਜਿਹੜੀ
ਬਲਾਚੌਰੀਆ ਰਾਣਾ ਪੁੱਜਿਆ ਹੋਇਆ ਹੈ। ਲੈ ਵੀ ਰੁਪਿੰਦਰ।
ਰਾਣਾ ਬਲਾਚੌਰ ਦੀ ਅਸੀਂ ਗੱਲ ਕਰਦੇ ਹਾਂ ਤਾਂ ਇਹ ਅ, ਗੱਲ ਚੱਲ ਰਹੀ ਹੈ ਕਿ ਰਾਣਾ ਬਲਾਚੌਰ ਦੀ ਮੌਤ ਜਿਹੜੀ
ਰਾਣਾ ਵੀ ਕਹਿੰਦੇ ਆਇਆ ਹੋਇਆ ਉੱਪਰਲੇ ਜਵਾਨਾਂ ਨੇ ਉਹ ਕਹਿੰਦੇ ਪੱਟਾਂ ਦੇ ਥਾਪੀਆਂ ਵੱਜਦੀਆਂ। ਰਾਣਾ ਕਹਿੰਦੇ ਬਲਾਚੌਰ ਵਾਲਾ ਵੱਡਾ ਵੀਰ ਹੈ, ਇਹ ਫਰਿਆਦ ਗੱਲਾਂ ਕਰਦਾ ਹੁੰਦਾ। ਜਦੋਂ ਨਾਲ ਦੀ ਸੀਟ ਤੇ ਰਾਣਾ ਬੈਠਾ ਹੋਵੇ, ਮੈਨੂੰ ਐਂ ਲੱਗਦਾ ਵੀ ਤਿੰਨ ਸੌ ਪੰਦਰਾਂ ਬੋਰ ਭਰੀ ਪਈ ਆ।